ਪਿਛਲੇ ਘੰਟਿਆਂ ਦੌਰਾਨ ਇੱਕ ਬੜੀ ਅਜੀਬੋ-ਗਰੀਬ ਘਟਨਾ ਵਾਪਰੀ। ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਕੁਝ ਨੌਜਵਾਨ ਇੱਕ ਰੇਹੜੀ ਵਾਲੇ ਤੋਂ ਅੰਡੇ ਖਰੀਦਦੇ ਨੇ ਤੇ ਉਸ ਨੂੰ ਬਿਨਾਂ ਪੈਸੇ ਦਿੱਤੇ ਹੀ ਉਹ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਜਿਵੇਂ ਹੀ ਇਹ ਵਰਤਾਰਾ ਵਾਪਰਦਾ, ਉੱਥੇ ਸੀ ਸੀ ਟੀ ਵੀ ਲੱਗੇ ਹੋਏ ਸੀ, ਕੈਮਰੇ ਦੇ ਵਿੱਚ ਜਿਹੜੀ ਰਿਕਾਰਡਿੰਗ ਸੀ ਉਸ ਤੋਂ ਬਾਅਦ 'ਚੋਂ ਇੰਟਰਨੈਟ 'ਤੇ ਵਾਇਰਲ ਹੋ ਜਾਂਦੀ ਹੈ ਅਤੇ ਜਿਵੇਂ ਹੀ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਉਸ ਤੋਂ ਬਾਅਦ 'ਚ ਲੋਕ ਵੱਖ-ਵੱਖ ਤਰ੍ਹਾਂ ਦੇ ਆਪੋ ਆਪਣੇ ਹਿਸਾਬ ਨਾਲ ਗੱਲਾਂ ਬਾਤਾਂ ਕਰ ਰਹੇ ਨੇ, ਕਮੈਂਟ ਕਰ ਰਹੇ ਨੇ। ਪਰ ਇਹ ਨੌਜਵਾਨ ਤੁਰੰਤ ਉਸ ਤੋਂ ਬਾਅਦ 'ਚ ਕੈਮਰੇ ਦੇ ਸਾਹਮਣੇ ਆਏ ਨੇ, ਉਹਨਾਂ ਨੇ ਸਾਰੀ ਗੱਲਬਾਤ ਦੱਸੀ ਕਿ ਆਖਰ ਇਹ ਸਾਰੀ ਘਟਨਾ ਵਾਪਰੀ ਕਿਵੇਂ ਹੈ, ਅਸਲ ਸੱਚਾਈ ਕੀ ਹੈ। ਅਤੇ ਤੁਸੀਂ ਦੋਸਤੋ ਇਹ ਸਾਰੀ ਗੱਲਬਾਤ ਸੁਣ ਕੇ ਦੱਸਿਓ, ਆਪਣਾ ਕਮੈਂਟ ਕਰਿਓ ਕਿ ਕੀ ਇਹ ਨੌਜਵਾਨ ਸਹੀ ਕਹਿ ਰਹੇ ਨੇ, ਆਖਰ ਸਹੀ ਕੌਣ ਹੈ, ਗਲਤ ਕੌਣ ਹੈ। ਇਹ ਸਾਰੀ ਗੱਲਬਾਤ ਤੁਸੀਂ ਜ਼ਰੂਰ ਕਮੈਂਟਾਂ ਵਿੱਚ ਆਪਣਾ ਕਮੈਂਟ ਕਰਕੇ ਇਹ ਜਾਣਕਾਰੀ ਲੋਕਾਂ ਨਾਲ ਸਾਂਝੀ ਕਰਿਓ ਤਾਂ ਕਿ ਲੋਕ ਜਿਸ ਤਰ੍ਹਾਂ ਵੱਖ-ਵੱਖ ਕਿਆਸ ਆਰਾਈਆਂ ਲਾ ਰਹੇ ਨੇ, ਸਾਰਿਆਂ ਨੂੰ ਇਸ ਗੱਲ ਦੀ ਸਹੀ ਜਾਣਕਾਰੀ ਸਭ ਤੱਕ ਇਹ ਪਹੁੰਚ ਸਕੇ।
ਪਿੰਡ ਸਾਹਿਬ ਚੰਦ ਦਾ ਨਾਮ ਕੁਲਦੀਪ ਸਿੰਘ ਜੀ।
ਰਾਤ ਬਈ ਉਹ ਕੀ ਘਟਨਾ ਹੋਈ ਸੀਗੀ, ਕੀ ਚੱਕਰ ਬਣ ਗਿਆ ਸੀ?
ਰਾਤ ਬਈ ਅਸੀਂ ਨਾ ਇੱਥੋਂ ਆਂਡੇ ਲੈ ਕੇ ਗਏ ਸੀਗੇ ਮ, ਛੇ ਟਰੇਆਂ, ਤੇ ਆਪਣੇ ਸਕੈਨਰ ਤੇ, ਪਹਿਲੇ ਸਕੈਨਰ ਤੇ ਪੇਮੈਂਟ ਹੋਈ ਨਹੀਂ ਸੀ, ਤੇ ਜਿਹੜਾ ਮੇਰੇ ਨਾਲ ਮੁੰਡਾ ਸੀ ਉਹ ਕਹਿੰਦਾ ਆਪਣੀ ਪੇਮੈਂਟ ਹੋ ਗਈ ਵੀ ਚਲੋ ਜੀ।
ਹਾਂਜੀ। ਠੀਕ ਠੀਕ ਹੈ।
ਅਸੀਂ ਮੁੜ ਕੇ ਉਹ ਮਤਲਬ ਇੱਥੋਂ ਤੁਰ ਗਏ ਜਾ ਵੜੇ, ਤੇ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ, ਪੱਚੀ ਮਿੰਟਾਂ ਬਾਅਦ ਉਹ ਪੇਮੈਂਟ ਇੱਕੀ ਸੌ ਰੁਪਿਆ ਸਾਡੇ ਕੋਲੇ ਵਾਪਸੀ ਆ ਗਈ। ਜਦੋਂ ਸਾਡੇ ਕੋਲੇ ਪੇਮੈਂਟ ਵਾਪਸ ਆ ਗਈ, ਉਦੋਂ ਅਸੀਂ ਮੁੜ ਆਏ।
ਠੀਕ ਹੈ।
ਅਸੀਂ ਆਖਿਆ ਵੀ ਪੇਮੈਂਟ ਉਹਨਾਂ ਹੀ ਦੇ ਕੇ ਆਈਏ ਇੱਕੀ ਸੌ ਰੁਪਿਆ। ਜਦੋਂ ਅਸੀਂ ਵਾਪਸ ਆਏ, ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲੇ ਹੈ ਨਹੀਂ ਸੀਗਾ। ਤੇ ਬਾਅਦ ਚ ਅਸੀਂ ਬੋਰਡ ਤੋਂ ਨੰਬਰ ਪੜ੍ਹਿਆ, ਨੰਬਰ ਪੜ੍ਹ ਕੇ ਬਾਈ ਨੂੰ ਫੋਨ ਲਾਇਆ ਤੇ ਬਾਈ ਜੀ ਕਹਿੰਦੇ ਜੀ ਹੁਣ ਤਾਂ ਤੁਹਾਡੀ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਦੇਖ ਕੇ ਆਏ ਆ।
ਠੀਕ।
ਅਸੀਂ ਆਖਿਆ ਨਹੀਂ ਜੀ, ਅਸੀਂ ਵੀਡੀਓ ਦੇਖ ਕੇ ਨਹੀਂ ਆਏ, ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲ ਪੈਸੇ ਵਾਪਸ ਆ ਗਏ ਨਾ, ਅਸੀਂ ਤਾਂ ਆਏ ਹਾਂ।
ਪਿੱਛੋਂ ਬਈ ਕਿੱਥੋਂ ਆਏ ਸੀ? ਕਾਹਲੀ 'ਚ ਸੀਗੇ ਤੁਸੀਂ? ਨਹੀਂ ਆਪਾਂ ਬੰਦਾ ਨਾ ਪੁੱਛਦਾ ਹੁੰਦਾ ਜਦੋਂ ਸਕੈਨ ਕਰਕੇ ਵੀ ਪੈਸੇ ਆ ਗਏ ਕਿ ਨਹੀਂ।
ਪਿੰਡ ਪਿੰਡ ਹਾਂਜੀ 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 ਹਾਂਜੀ, ਪਿੰਡੋਂ ਹੀ ਆਏ ਸੀਗੇ ਜੀ।
ਠੀਕ ਹੈ।
ਹਾਂਜੀ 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 ਹਾਂਜੀ, ਬਠਿੰਡੇ ਹੀ।
ਕਿਹੜੇ ਇਧਰੋਂ ਸਾਹਿਬ ਜਾਂਦੇ ਸੀ? ਤੇ ਜਾਣਾ ਕਿੱਥੇ ਸੀਗਾ ਜੀ? ਬਠਿੰਡੇ। ਤੇ ਰਾਤ ਕੀ ਗੱਲਬਾਤ ਹੋਈ ਸੀ ਬਾਈ ਨਾਲ, ਹੋ ਗਈ ਸੀ?
ਉਦੋਂ ਬਾਈ ਨਾਲ ਰਾਤ ਗੱਲ ਹੋਈ ਸੀ, ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਵੇਖ ਕੇ ਆਏ, ਅਸੀਂ ਆਪਾਂ ਸਵੇਰ ਗੱਲ ਕਰਾਂਗੇ ਕਹਿੰਦਾ।
ਠੀਕ ਹੈ ਜੀ।
ਤੇ ਫਿਰ ਅਸੀਂ ਆਖਿਆ ਵੀ ਮ- ਸ- ਆਪਣੇ ਭਲਾਈਆਂ ਦੇ ਸਰਪੰਚ ਸਾਹਿਬ ਨਾਲ, ਗੁਰਚਰਨ ਸਿੰਘ ਸੰਧੂ ਅਕਾਲੀ ਦਲ ਵੱਲੋਂ ਸਰਪੰਚ ਸੀ, ਉਹਨਾਂ ਨਾਲ ਗੱਲ ਕਰਾਉਂਦੇ ਆ। ਬਾਈ ਕਹਿੰਦਾ ਗੱਲ ਕਰਾ ਦਿਓ, ਕੋਈ ਗੱਲ ਨਹੀਂ, ਮੈਂ ਵੀਡੀਓ ਡਿਲੀਟ ਮਾਰ ਦੂੰਗਾ। ਤੇ ਅਸੀਂ ਉਹਨਾਂ ਨੂੰ ਫੋਨ ਲਾਇਆ, ਉਹ ਸੁੱਤੇ ਪਏ ਸੀ, ਘਰਦੇ ਨੇ ਫੋਨ ਚੱਕਿਆ, ਉਹ ਕਹਿੰਦੇ ਵੀ ਸੁੱਤੇ ਪਏ ਆ।
ਠੀਕ ਹੈ। ਕਾਫੀ ਹਨੇਰਾ ਹੋ ਗਿਆ ਸੀ।
ਹਾਂਜੀ ਹਾਂਜੀ, ਕਾਫੀ ਹਨੇਰਾ ਹੋ ਗਿਆ ਸੀ।
ਤੇ ਉਹ ਕੈਮਰੇ ਤੋਂ ਵੀਡੀਓ ਜਦੋਂ ਅਪਲੋਡ ਕਰਦੇ ਆ, ਉਹ ਵੀਡੀਓ ਸਾਰੇ ਚੈਨਲਾਂ ਤੇ ਸਾਰੇ ਕਿਤੇ ਇੰਨੀ ਕੁ ਵਾਇਰਲ ਹੋ ਜਾਂਦੀ ਆ। ਵੀਡੀਓ ਵਾਇਰਲ ਤੋਂ ਇਲਾਵਾ ਵੀ ਬੜਾ ਵੱਡਾ ਇੱਕ ਮੁੱਦਾ ਅੱਜ ਦੀ ਘੜੀ ਪੰਜਾਬ ਦੇ ਵਿੱਚ ਬਣਿਆ ਰਿਹਾ, ਅੰਡੇ ਅੰਡਿਆਂ ਨੂੰ ਲੈ ਕੇ ਟਰੋਲ ਹੋ ਰਹੇ ਆ, ਬਹੁਤ ਵੱਡੇ ਪੱਧਰ ਤੇ ਗੱਲਬਾਤ ਹੋ ਰਹੀ ਆ। ਤੇ ਪਰ ਉਹ ਜਿਹੜੇ ਬਾਈ ਸੀ ਆਪਸ ਵਿੱਚ ਦੀ ਇੱਕ ਏਰੀਆ ਦੇ ਹੀ ਸੀਗੇ ਦੋਨਾਂ ਦੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਕੁਲਦੀਪ ਸਿੰਘ ਜੀ, ਰਾਮ ਸਿੰਘ।
ਅੱਛਾ ਬਾਈ, ਕੀ ਇਹ ਸਾਰਾ ਕੀ ਕਹਾਣੀ ਵਾਪਰ ਗਈ, ਕੀ ਭੁਲੇਖਾ ਲੱਗ ਗਿਆ ਜਾਂ ਗਲਤੀ ਹੋ ਗਈ, ਕੀ ਹੋ ਗਿਆ?
ਇਹ ਨਾ ਬਾਈ ਰਾਤ ਅਸੀਂ ਆਂਡੇ ਲੈ ਕੇ ਗਏ ਸੀ ਇੱਥੋਂ ਛੇ ਟਰੇਆਂ, ਤੇ ਉਹ ਨਾ ਮੰਨ ਲਓ ਇੱਕ ਸਕੈਨਰ ਤੇ ਇਹਨਾਂ ਦੇ ਪੈਸੇ ਹੋਏ ਨਹੀਂ, ਤੇ ਉਹ ਨਾਲ ਜਿਹੜਾ ਮੇਰਾ ਮੁੰਡਾ ਸੀਗਾ ਉਹ ਕਹਿੰਦਾ ਵੀ ਆਪਣੇ ਸਕੈਨਰ ਤੇ ਪੈਸੇ ਹੋ ਗਏ, ਕਹਿੰਦਾ ਤੇ ਚੱਲੀਏ।
ਹਾਂ ਹਾਂ ਠੀਕ ਹੈ, ਠੀਕ ਹੈ,
ਤੇ ਮੈਂ ਕਿਹਾ ਚਲੋ ਠੀਕ ਹੈ, ਤੇ ਅਸੀਂ ਜਾ ਵੜੇ ਉੱਥੋਂ ਹੀ।
ਹਾਂ।
ਉਹ ਤੋਂ ਬਾਅਦ ਕੋਈ ਵੀਹ ਪੱਚੀ ਮਿੰਟਾਂ ਬਾਅਦ ਉਹ ਪੇਮੈਂਟ ਮਤਲਬ ਇੱਕੀ ਸੌ ਰੁਪਇਆ ਸਾਨੂੰ ਇੱਧਰ ਨਹੀਂ ਆਈ, ਸਾਨੂੰ ਵਾਪਸ ਆ ਗਏ।
ਨਹੀਂ, ਇਹ ਤਾਂ ਇੱਕ ਸਕੈਨਰ ਤੁਹਾਡੇ ਕੋਲ ਲਿਜਾਂਦਾ ਉਹ ਤੇ ਨਹੀਂ ਹੁੰਦੀ, ਦੂਜਾ ਸਕੈਨਰ ਚੱਕਣ ਆਉਂਦਾ, ਜਦੋਂ ਇਹ ਚੱਕ ਕੇ ਤੁਰਦਾ ਉਦੋਂ ਨੂੰ ਤੁਸੀਂ ਗੱਡੀ ਤੋਰ ਲੈਂਦੇ ਹੋ।
ਜਦੋਂ ਨੂੰ ਮਤਲਬ ਵੀ ਇਹ ਚੱਕਣ ਆਉਂਦਾ, ਉਹ ਨਾਲ ਮੁੰਡਾ ਮੈਨੂੰ ਕਹਿੰਦਾ ਵੀ ਆਪਣੇ ਪੈਸੇ ਹੋ ਗਏ। ਉਹ ਤੋਂ ਬਾਅਦ ਅਸੀਂ ਤੁਰ ਗਏ, ਉਹ ਤੋਂ ਬਾਅਦ ਤੁਰ ਗਏ।
ਹੂੰ, ਠੀਕ ਹੈ,
ਉਹ ਤੋਂ ਬਾਅਦ ਜੋ ਅਸੀਂ ਜਾ ਵੜੇ, ਉਹ ਉਦੋਂ ਅੱਧੇ ਘੰਟੇ ਬਾਅਦ ਉਹ ਪੈਸੇ ਮੈਨੂੰ ਸਾਨੂੰ ਪੁੱਠੇ ਆ ਗਏ।
ਹਾਂ
ਤੇ ਉਹ ਬਾਈ ਮੈਨੂੰ ਕਹਿੰਦਾ ਯਾਰ ਪੈਸੇ ਤਾਂ ਆਪਾਂ ਨੂੰ ਵਾਪਸ ਆ ਕੇ ਗਏ ਨਹੀਂ। ਮੈਂ ਕਿਹਾ ਚੱਲ ਯਾਰ ਆਪਾਂ ਪੁੱਠੇ ਚੱਲਦੇ ਹਾਂ।
ਹਾਂ
ਅਸੀਂ ਇੱਥੇ ਪੁੱਠੇ ਆਏ, ਜਦੋਂ ਪੁੱਠੇ ਆਏ ਫਾਰਮ ਬੰਦ ਸੀਗਾ ਜੀ।
ਹਾਂ
ਤੇ ਫਿਰ ਬਾਈ ਦਾ ਨੰਬਰ ਸਾਡੇ ਕੋਲ ਹੈ ਨਹੀਂ ਸੀ। ਫਿਰ ਅਸੀਂ ਬਾਹਰ ਬੋਰਡ ਲੱਗਿਆ ਇੱਕ ਬਰਾੜ ਦੇਸੀ ਬੋਰਡ, ਉਹ ਤੋਂ ਬਾਅਦ ਸਾਨੂੰ ਵੀਡੀਓ ਦਾ ਨਹੀਂ ਪਤਾ ਸੀ।
ਹਾਂ। ਨਹੀਂ, ਉਦੋਂ ਤੱਕ ਵੀਡੀਓ ਵਾਇਰਲ ਹੋ ਚੁੱਕੀ ਸੀ।
ਅਸੀਂ ਆ ਕੇ ਬਾਈ ਨੂੰ ਫੋਨ ਕੀਤਾ, ਅਸੀਂ ਆਖਿਆ ਬਾਈ ਜੀ ਐਂ ਕਰਕੇ ਅਸੀਂ ਛੇ ਟਰੇਆਂ ਲੈ ਕੇ ਗਏ ਸੀਗੇ ਤੇ ਉਹ ਪੇਮੈਂਟ ਤੁਹਾਡੇ ਕੋਲੇ ਨਹੀਂ ਆਈ ਤੇ ਸਾਡੇ ਕੋਲੇ ਵਾਪਸ ਆ ਗਈ, ਤੇ ਉਹ ਅਸੀਂ ਪੇਮੈਂਟ ਦੇਣੀ ਹੈ।
ਅੱਛਾ, ਤੁਹਾਨੂੰ ਨਹੀਂ ਪਤਾ, ਠੀਕ ਹੈ। ਹਾਂ
ਤੇ ਬਾਈ ਕਹਿੰਦਾ ਯਾਰ ਹੁਣ ਤਾਂ ਅਸੀਂ ਵੀਡੀਓ ਵਾਇਰਲ ਕਰਤੀ, ਤੁਸੀਂ ਕਹਿੰਦਾ ਵੀਡੀਓ ਵੇਖ ਕੇ ਆਏ ਆ। ਮੈਂ ਕਿਹਾ ਅਸੀਂ ਵੀਡੀਓ ਵੇਖ ਕੇ ਨਹੀਂ ਆਏ, ਅਸੀਂ ਤਾਂ ਵੈਸੇ ਹੀ ਆਏ ਸੀਗੇ।
ਹਾਂ ਹਾਂ
ਤੇ ਫਿਰ ਬਾਈ ਕਹਿੰਦਾ ਸੁਬਾਹ ਗੱਲ ਕਰ ਲਾਂਗੇ। ਤੇ ਫਿਰ ਮੈਂ ਕਿਹਾ ਜੀ ਆਪਣੇ ਗੁਰਚਰਨ ਸਿੰਘ ਸੰਧੂ ਸਰਪੰਚ ਸਾਹਿਬ ਭਲਾਈਆਂ ਦੇ ਅਕਾਲੀ ਦਲ ਵੱਲੋਂ, ਮੈਂ ਕਿਹਾ ਉਹਨਾਂ ਨਾਲ ਗੱਲ ਕਰਾ ਦਿੰਦੇ ਹਾਂ, ਤੁਸੀਂ ਉਹਨਾਂ ਨਾਲ ਗੱਲ, ਕਹਿੰਦੇ ਉਹਨਾਂ ਨਾਲ ਗੱਲ ਕਰਾ ਦਿਓ ਚਲੋ, ਤੇ ਅਸੀਂ ਵੀਡੀਓ ਡਿਲੀਟ ਹੁਣੇ ਹੀ ਕਰ ਦਿੰਦੇ ਹਾਂ।
ਹਾਂ ਹਾਂ
ਤੇ ਅਸੀਂ ਉਹਨਾਂ ਨੂੰ ਫੋਨ ਲਾਇਆ, ਉਹ ਬਾਈ ਜੀ ਸੁੱਤੇ ਪਏ ਸੀ, ਘਰੋਂ ਫੋਨ ਚੱਕਿਆ, ਉਹ ਕਹਿੰਦੇ ਵੀ ਬਾਈ ਸਰਪੰਚ ਸਾਹਿਬ ਸੁੱਤੇ ਪਏ ਆ, ਤੁਸੀਂ ਸੁਬਾਹ ਆ ਜਾਓ।
ਹਾਂ ਹਾਂ ਹੂੰ
ਫਿਰ ਅਸੀਂ ਉਹ ਤੋਂ ਬਾਅਦ ਰਾਤ ਮੁੜ ਗਏ, ਫਿਰ ਸੁਬਾਹ ਆਏ ਆ। ਸੁਬਾਹ ਅਸੀਂ ਸਰਪੰਚ ਸਾਹਿਬ ਨਾਲ ਵੀ ਗੱਲ ਕਰ ਲਈ, ਉਹਨਾਂ ਨੇ ਇਹਨਾਂ ਨੂੰ ਫੋਨ ਵੀ ਕਰਤਾ ਸੀ।
ਹੂੰ ਹਾਂ।
ਬਾਕੀ ਐਮਐਲਏ ਪ੍ਰੀਤਮ ਕੋਟ ਕੋਟ ਭਾਈ ਨਾਲ ਵੀ ਗੱਲ ਕਰਾਤੀ ਸੀ, ਕੋਟ ਭਾਈ ਸਾਹਿਬ ਨੂੰ ਫੋਨ ਕਰਤਾ ਸੀ, ਤੇ ਕੋਈ ਭੁਲੇਖਾ ਪੈ
ਪਤੰਦਰੋਂ ਅੰਡਿਆਂ ਪਿੱਛੇ ਐਮਐਲਏ ਸਾਹਿਬ ਨੂੰ ਵਿੱਚ ਪਾਉਣਾ ਪੈ ਗਿਆ। ਨਾ, ਅਸਲ ਦੇ ਵਿੱਚ ਜੇ ਗੱਲ ਕਰੀਏ ਤੁਹਾਡਾ ਅੰਡਿਆਂ ਦਾ ਆਪਦਾ ਵੀ ਕਾਰੋਬਾਰ ਆ,
ਸਾਡੇ ਕੋਲੇ। ਹਾਂ ਹੈਗਾ ਫਾਰਮ ਜੀ ਬਲੈਲਰ, ਉਹ ਸਾਡੇ ਕੋਲੇ ਆਂਡੇ ਵਾਲਾ ਨਹੀਂ, ਸਾਡੇ ਕੋਲੇ ਬਲੈਲਰ ਆ ਜੀ, ਬਲੈਲਰ ਫਾਰਮ ਆ ਸਾਡੇ ਕੋਲੇ।
ਤੁਹਾਨੂੰ ਇੱਥੋਂ ਅੰਡੇ ਲੈਣ ਦੀ ਕੀ ਲੋੜ ਪੈ ਗਈ ਫਿਰ? ਅੱਛਾ, ਬਲੈਲਰ ਆ ਤੁਹਾਡਾ, ਪੋਲਟਰੀ ਫਾਰਮ ਆ।
ਹਾਂਜੀ ਹਾਂਜੀ
ਤੁਹਾਡੀ ਜਦੋਂ ਵੀਡੀਓ ਵਾਇਰਲ ਹੋਈ ਤੜਕੇ ਤੜਕੇ ਮੈਂ ਦੇਖਿਆ ਤੁਹਾਡੇ ਬਾਰੇ, ਮੇਰੇ ਕੋਲ ਸਾਰਾ ਪਹੁੰਚ ਗਿਆ ਡਾਟਾ ਵੀ ਭਾਈ ਆਹ ਬੰਦੇ ਦਾ ਨਾਂ ਗਾ, ਆਹ ਇੱਥੇ ਰਹਿੰਦਾ, ਆਹ ਕੰਮ ਹੈ ਇਹਦਾ, ਆਹ ਕਾਰ ਹੈ।
ਹਾਂਜੀ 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 ਹਾਂਜੀ
ਮੈਂ ਕਿਹਾ ਯਾਰ ਬਾਈ ਇਹ ਕਿਵੇਂ ਕਿਸੇ ਦਾ ਕਿਹਦਾ ਜੀ ਕਰਦਾ, ਜਾਂ ਤਾਂ ਬਾਈ ਨੂੰ ਕੈਮਰੇ ਦਾ ਨਹੀਂ ਪਤਾ ਹੋਣਾ, ਜਾਂ ਪੈਗ ਪੁੱਗ ਲੱਗਿਆ ਹੋਣਾ, ਜਾਂ ਕੋਈ ਗੱਲਬਾਤ ਇਦਾਂ ਦੀ ਹੋਈ ਹੋਣੀ ਆ।
ਬਾਕੀ ਹਾਂਜੀ ਹਾਂਜੀ ਨਹੀਂ ਨਹੀਂ ਪੈਗ ਬੁੱਕ ਪੈਗ ਬੁੱਕ ਤਾਂ ਆਪਾਂ ਲਾਉਂਦੇ ਨਹੀਂ। ਬਾਕੀ ਆਪਣਾ ਕੋਈ ਪਿੰਡਾਂ ਦਾ ਨਹੀਂ, ਇੱਕ ਕਿਲੋਮੀਟਰ ਦਾ ਪਿੰਡ ਦਾ ਫਰਕ ਹੈ ਜੀ।
ਹਾਂ ਹਾਂ, ਮੈਨੂੰ ਪਤਾ, ਮੈਂ ਏਰੀਆ ਦਾ ਬੰਦਾ।
ਬਾਕੀ ਭਲਾਈਆਂ 'ਚ ਆਪਣੀਆਂ ਰਿਸ਼ਤੇਦਾਰੀਆਂ ਸਾਰੀਆਂ ਹੀ, ਮੰਨ ਲਓ ਵੀ ਸਾਹਿਬ ਚੰਦ ਤੇ ਭਲਾਈਆਂ ਦਾ ਕੋਈ ਬਹੁਤਾ ਲੰਮੇ ਚੌੜੇ ਦਾ ਫਰਕ ਨਹੀਂ, ਇੱਕ ਕਿਲੋਮੀਟਰ ਦਾ ਹੀ ਹੈ।
ਹੂੰ ਹੂੰ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਵੀ ਇਹਨੇ ਵੀ ਕਾਲ ਕਰੀ, ਜਲਦੀ ਕਰੀ, ਵੀਡੀਓ ਵਾਇਰਲ ਕਰਨ ਲੱਗਿਆ?
ਉਹ ਬਾਈ ਜੀ ਬਾਈ ਹੋਰਾਂ ਨਾਲ ਪਹਿਲਾਂ ਵੀ ਮੰਨ ਲਓ ਵੀ ਇੱਕ ਦੋ ਵਾਰੀ ਹੋਇਆ, ਜਿਵੇਂ ਮੰਨ ਲਓ ਵੀ ਜਦੋਂ ਉਹਦੀ ਤਨਖਾਹ ਮੰਨ ਲਓ ਪੰਜ ਛੇ ਹਜ਼ਾਰ ਰੁਪਏ ਤਨਖਾਹ ਹੁੰਦੀ ਹੈ, ਇੱਕੀ ਸੌ ਰੁਪਏ ਉਹ ਸਿਰ ਪੈਂਦਾ, ਉਹ ਵਿਚਾਰਾ ਰੋਂਦਾ, ਉਹਦਾ ਕਰਕੇ ਅਸੀਂ ਫਿਰ ਨਾਲ ਦੇ ਨਾਲ ਹੀ ਵਾਪਸ ਹੋ ਗਏ, ਅਸੀਂ ਘਰੇ ਵੀ ਨਹੀਂ ਗਏ, ਰਾਹ 'ਚ ਹੀ ਵਾਪਸ ਮੁੜਿਆ।
ਹਾਂ, ਉਹਦੇ ਸਿਰ ਪੈਂਦੇ ਹੋਣਗੇ। ਹੂੰ ਬਾਕੀ ਬਾਈ ਉਹਦਾ ਜੋ ਹੋ ਗਿਆ ਔਰ ਪ੍ਰਮਾਤਮਾ ਨੂੰ ਪਤਾ, ਪਰ ਬਾਈ ਵਧੀਆ।
ਇਹਨਾਂ ਮੈਂ ਗੱਲ ਕਰੀ ਜਾਂਦਾ ਸੀਗਾ ਆਹ ਬੰਦਾ।
ਅੱਛਾ, ਆਹ ਬੰਦਾ ਸੀ ਉਹ, ਆਹ ਇਹਦਾ ਮਫਲਰ ਉਹ ਬਾਈ ਜਿਹੜਾ ਸਾਰੀ ਦੁਨੀਆ ਤੇ ਛਾਇਆ ਪਿਆ। ਅੱਛਾ, ਹਾਂ ਹਾਂ,
ਇਹਨਾਂ ਨੂੰ ਤਾਂ ਬੰਦੇ ਦਾ ਇਹ ਨਹੀਂ ਪਤਾ ਸੀ, ਇੱਕ ਭਲਾਈਆਂ ਤੋਂ ਮੈਂਬਰ ਸਾਹਿਬ ਆਏ ਸੀ ਨਾਲ, ਤੇ ਇਹ ਤਾਂ ਉਹ ਮੈਂਬਰ ਸਾਹਿਬ ਨੂੰ ਆਖੀ ਤੇ ਇਹ ਵੀ ਸੀ ਸੀਗੇ ਨਾਲ ਰਾਤ,
ਉਹ ਫਿਰ ਬਾਈ ਯਾਰ ਇਹ ਤਾਂ ਫਿਰ ਪਰਦੇਸੀ
ਅੱਛਾ,
ਪਤਾ ਨਹੀਂ ਸੀ ਨਾ ਇਹਨਾਂ ਨੂੰ।
ਬੰਦਾ, ਇਹਨੂੰ ਹੁਣ ਕੀ ਪਤਾ ਹਨਾ।
ਹਾਂ।
ਇਹ ਤਾਂ ਹੁਣ ਯਾਰ ਇਹਨਾਂ ਦਾ ਹੁਣ ਮੈਂ ਇਹਨਾਂ ਨਾਲ ਲੜਨ ਲੱਗ ਗਿਆ। ਮੈਂ ਕਿਹਾ ਯਾਰ ਤੂੰ
ਛੇ ਟਰੇ ਇੰਨੀਆਂ ਕਰਨੀਆਂ ਕੀ ਸੀ ਤੁਸੀਂ?
ਅਸੀਂ ਪਹਿਲਾਂ ਵੀ ਇੱਥੋਂ ਲੈ ਕੇ ਗਏ ਜੀ ਇੱਕ ਦੋ ਵਾਰੀ, ਦੋ ਦੋ ਤਿੰਨ ਤਿੰਨ ਟਰੇ ਜੀ।
ਨਹੀਂ, ਪਤਾ ਕੀ ਚੱਕਰ ਆ, ਮੈਂ ਇਹਦੇ ਨਾਲ ਲੜੀ ਗਿਆ ਬਾਈ ਫੋਨ ਲਾ ਕੇ।
ਅਸੀਂ ਅੱਗੇ ਫਿਰ ਰੋਜ਼
ਹਾਂ,
ਮੈਂ ਕਿਹਾ ਤੂੰ ਯਾਰ ਤੂੰ ਦਿੱਤੇ ਕਿਉਂ ਪਹਿਲਾਂ, ਮੈਂ ਪੈਸੇ ਲੈ ਕੇ ਫੇਰ ਗੱਡੀ ਦੇ ਵਿੱਚ ਰੱਖਣੇ। ਮੈਨੂੰ ਨਾ ਬਾਈ ਜੀ ਮੇਰੇ ਧੱਕੇ ਨਾਲ ਉਠਾ ਲਈ, ਮੈਂ ਦੂਸਰੀ ਟਰੇ ਉਠਾਣੇ ਗਿਆ, ਆਦਾ ਕਿ ਆਪਦਾ ਉਹ ਦੂਸਰਾ ਆਦਮੀ ਆ ਕੇ ਪਿੱਛੇ ਔਰ ਉਧਰ ਬਹਿ ਗਿਆ ਆ ਕੇ ਗੱਡੀ ਦੇ ਵਿੱਚ।
ਹੁਣ ਤੁਹਾਡੇ ਸਾਰੀਆਂ ਗੱਲਾਂ ਪਤਾ ਕਲੀਅਰ ਹੋ ਗਈਆਂ ਨਾ? ਕਿਹੜੇ ਤੂੰ ਕਹੀ ਜਾ ਭਈ ਆਏ ਠਾ ਲਈਏ, ਕਹਿੰਦਾ ਭਾਈ ਨਹੀਂ ਅਸੀਂ ਤਾਂ ਅਠਾਈ ਸਕੈਨਰ ਤੇ ਵਾਪਸ ਆ
Clear ਹੋ ਗਈ ਬਾਈ।
ਤੇ ਸਾਡੇ ਨਾਲ ਵੀ ਬਈ ਐ ਹੋਈ ਹੈ, ਸਾਡੇ ਕੋਲੋਂ ਮੰਨ ਲਓ ਵੀ ਬਲੈਲਰ ਲੈ ਕੇ ਮੁਰ- ਮੁਰ- ਮੁਰਗਾ ਲੈ ਕੇ ਤੇ ਉਸ ਤੋਂ ਬਾਅਦ ਅਗਲਾ ਗੇਅਰ ਮਾਰ ਕੇ ਤੁਰ ਜਾਂਦਾ ਜੀ।
ਗਏ। ਫਿਰ ਤੁਸੀਂ ਤਾਂ ਸਮਝਦਾਰ ਸੀ। ਹੁਣ ਅੱਗੇ ਸੇ तो नहीं देगा ऐसा,
ਅਸੀਂ ਗਾਂ
नहीं जी नहीं,
पहला पैसे लेगा।
ਨੂੰ ਮੁਰਗੇ ਨੂੰ ਕਹਤਾ ਪਹਿਲਾਂ ਪੈਸੇ ਲੈਣੇ ਆ।
हाँ पहले पैसा लेंगे हम, इसके बाद में।
हाँ ठीक है,
हाँ ठीक है,
ਗਲਤੀ ਗਲਤੀ ਮਾਫ ਕਰਤੀ।
गलती माफ कर दी इसकी जो इस, इसने किया। वैसे तो आपके साथ हुआ, आप बताओ।
ਉਹ ਹਮਾਰੇ ਸਾਥ ਵੀ ਐਸੀ ਹੋਇਆ ਹੈ, ਦੋ ਤਿੰਨ ਵਾਰ ਸਾਡੇ ਨਾਲ ਦੋ ਤਿੰਨ ਵਾਰੀ ਐਂ ਹੋਇਆ, ਘੱਟੋ ਘੱਟ ਤਿੰਨ ਚਾਰ ਵਾਰੀ ਹੋ ਗਿਆ ਕਿ ਬੰਦੇ ਮੀਟ ਲੈ ਕੇ ਭੱਜ ਗਏ ਤੇ ਉਦੋਂ ਬਾਅਦ ਪੈਸੇ ਦੇ ਕੇ ਨਹੀਂ ਗਏ।
हाँ
ਬਾਅਦ ਚ ਅਸੀਂ ਸਾਡੇ ਕੈਮਰੇ ਨਹੀਂ ਲੱਗੇ ਸੀਗੇ ਤੇ ਉਦੋਂ ਬਾਅਦ ਅਸੀਂ ਕਹਤਾ ਵੀ ਪਹਿਲਾਂ ਪੈਸੇ ਲੈਣੇ ਆ, ਮਤਲਬ ਵੀ ਤੇਲ ਪੰਪ ਵਾਲਿਆਂ ਨੂੰ ਬਾਅਦ ਚ ਤੇਲ ਪਾਉਣਾ।
ਨਹੀਂ ਭਾਈ, ਦੋ ਹਜ਼ਾਰ ਲੈ ਕੇ ਭੱਜਣ ਵਾਲਾ ਬੰਦਾ ਤਾਂ ਨਹੀਂ, ਰੱਜਿਆ ਬੰਦਾ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ,
ਉਹ ਚਾਹੇ ਕੋਈ ਮੂਡ ਬਣ ਜਾਂਦਾ, ਚਾਹੇ ਬੰਦਾ ਚੌੜ ਪੈ ਜਾਂਦਾ, ਚਾਹੇ ਉਹ ਭਾਈਆਂ ਨੇ ਮੇਰੀ ਵੀ ਹੱਥ ਕਈ ਵਾਰੀ ਚੌੜ ਕਰਨ ਲੱਗ ਗਏ ਨੇ ਭਈਆ, ਦੇਖਾਂਗੇ ਮਗਰ ਭਾਈ ਦਾ ਕਿ ਨਾ, ਤੇ ਪਰ ਭੱਜਿਆ ਹਿੱਲਿਆ ਨਹੀਂ ਤੇਰਾ ਯਾਰ, ਉੱਥੇ ਹੀ ਖੜ ਗਿਆ ਹੈ।
ਹਿੱਲਿਆ ਇਹਨੇ ਦੇਖਦਾ ਹੀ।
ਲੈ ਲੈ ਖੜਾ ਰਿਹਾ, ਖੜਾ ਰਿਹਾ।
ਹਾਂ, ਇੱਕ ਖੜਾ ਰਿਹਾ।
ਬਾਕੀ ਮੈਨੂੰ ਜਦੋਂ ਸਾਨੂੰ ਪਤਾ ਲੱਗੇ ਪੈਸੇ ਵਾਪਸ ਆ ਗਏ ਸੀ, ਉਹਦੇ ਵਾਪਸ ਮੁੜੇ ਪੱਚੀ ਕੁ ਮਿੰਟ ਲੱਗਣ ਵਾਪਸ ਆ ਗਏ ਸੀ। ਉਦੋਂ ਨੂੰ ਬੰਦ ਕਰਕੇ ਇਹ ਵੀ ਪੈ ਗਏ ਸੀ, ਫਾਰਮ ਬੰਦ ਸੀਗਾ।
ਹੂੰ ਲੈ ਵੀ ਮਿੱਤਰੋ, ਇੱਕ ਤਾਂ ਬੇਨਤੀ ਆ, ਜਿੱਥੇ ਜਿੱਥੇ ਵੀਡੀਓ ਚੱਲਦੀ ਹੋ ਜਾਂ ਡਿਲੀਟ ਕਰ ਦਿਓ। ਬਹੁਤ ਜੋ ਵੀ ਇਹਨਾਂ ਦੀ ਸਜ਼ਾ ਲਾ ਲਓ ਹੋ ਗਈ ਹਨਾ, ਐਵੇਂ ਮੈਟਰ ਤੁਹਾਨੂੰ ਪਤਾ ਅੱਗੇ ਦੀ ਅੱਗੇ।
ਚਲੋ ਗਲਤੀ ਮੰਨ ਲਈ, ਇੰਨਾ ਹੀ ਬਹੁਤ ਆ ਬਾਈ ਯਾਰ, ਗਲਤੀ ਮੰਨ ਗਲਤੀ ਮੰਨ ਲਈ ਬਾਈ ਬੰਦੇ ਨੇ, ਚਲੋ ਬਹੁਤ ਵਧੀਆ।
ਹਾਂ ਗਲਤੀ ਮੰਨ ਲਈ, ਹਾਂ ਕਹਿ ਦੇ ਬਾਈ, ਕਹਿ ਦੇ, ਤੂੰ ਬੇਨਤੀ ਕਰ ਦੇ। ਵੀਡੀਓ ਜਿੱਥੇ ਜਿਹੜੇ ਜਿਹੜੇ ਚੈਨਲਾਂ ਤੇ ਬਾਈ ਡਿਲੀਟ ਕਰ ਦਿਓ ਤੇ ਆ ਇਹਨੂੰ ਸ਼ੇਅਰ ਕਰ ਦਿਓ, ਗੱਲ ਖਤਮ। ਤੇ ਹੋਰ ਬਾਈ ਕੁਛ ਬਸ ਠੀਕ ਹੈ?
और सब ठीक है।
ਹਾਂ,
ਚਲੋ ਠੀਕ ਹੈ ਬਾਈ,
ਠੀਕ ਹੈ,
ਹੋਰ ਸਭ ਠੀਕ ਹੈ?
ਓਕੇ, ਧੰਨਵਾਦ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ।
ਠੀਕ, ਆਵਾਜ਼ ਨਹੀਂ ਸੀ ਆਈ ਮੈਕ 'ਚ ਤੇ ਬਾਈ ਨੇ ਜਿਹੜੇ ਰਾਤ ਵਾਲੇ ਇੱਕੀ ਸੌ ਰੁਪਏ ਉਹ ਵੀ ਦਿੱਤਾ ਤੇ ਪੰਜ ਸੌ ਰੁਪਏ ਕਹਿੰਦਾ ਮੈਂ ਭਈਏ ਨੂੰ ਇਨਾਮ ਵਜੋਂ ਵੱਧ ਦੇਣਾ। ਅਸੀਂ ਹੱਸਣ ਲੱਗ ਗਏ ਵੀ ਤਾਂ ਇਨਾਮ ਦੇਣਾ ਵੀ ਇਹ ਮਗਰ ਨਹੀਂ ਭੱਜਿਆ। ਤੇ ਚਲੋ ਬਾਈ ਇਹਨਾਂ ਦੇ ਆਪਸ ਵਿੱਚ ਸਾਰੀ ਸੁਲਾ ਸਫਾਈ ਮਨ ਮਟਾਪ ਹੋ ਗਏ, ਬਾਈ ਨੇ ਆਪਦੀ ਗਲਤੀ ਮੰਨ ਲਈ ਜਦੋਂ ਬੰਦਾ ਸਾਹਮਣੇ ਹੀ ਆ ਗਿਆ ਹਨਾ। ਤੇ ਆ ਦੇਖੋ ਬਾਈ ਆ ਲੈ ਨਹੀਂ ਰਿਹਾ ਸੀਗਾ ਤੇ ਅਸੀਂ ਚੌੜ ਕਰਨ ਲੱਗੇ ਸੀਗੇ ਕੀ ਯਾਰ ਤੂੰ ਡਬਲ ਮੰਗਦਾ ਵੀ ਦੋ ਹਜ਼ਾਰ ਮੰਗਦਾ, ਤੇ ਪਰ ਨਹੀਂ, ਉਹਨੇ ਬਰਾੜ ਨੇ ਵੀ ਕਹਤਾ ਵੀ ਨਹੀਂ ਲੈਣੇ ਯਾਰ, ਮੈਂ ਦੇ ਦੂੰਗਾ ਇਹਨੂੰ, ਕੋਈ ਦਿੱਕਤ ਨਹੀਂ। ਤੇ ਵੀ ਅਸੀਂ ਕੋਈ ਕੋਈ ਵੱਧ ਦੇ ਮਾਰਨ ਨੇ ਰੌਲਾ ਪਾਇਆ ਤੇ ਇਹ ਸਾਰਾ ਬਾਈ ਨਿਬੜ ਗਿਆ ਸਾਰਾ ਮਸਲਾ। ਤੇ ਪਹਿਲਾਂ ਵਾਲੀ ਵੀਡੀਓ ਡਿਲੀਟ ਕਰ ਦਿਓ, ਆਹ ਸ਼ੇਅਰ ਕਰ ਦਿਓ ਦੱਬ ਕੇ ਬਾਈ।